ਤੁਹਾਨੂੰ ਯਾਦ ਹੋਣਾ ਕਿ 21 22 ਦੀ ਰਾਤ ਨੂੰ ਤੇ ਸਵੇਰ ਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਾਨਾ ਹਾਊਸ ਦੇ ਵਿੱਚ ਇਹ ਚੋਰੀ ਹੋ ਗਈ ਸੀ ਬੜਾ ਸੈਂਸੇਸ਼ਨਲ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ बार-बार ਵੀ ਦੇਖੋ ਜੀ ਇਹਦੇ ਵਿੱਚ ਕੋਈ ਕਲੂ ਨਹੀਂ ਹੈ ਇਹਦੇ ਚੋਹ ਨਹੀਂ ਹੈ ਉਹ ਆਪਣੀ ਜਗ੍ਹਾ ਠੀਕ ਸੀਗੇ ਬਟ ਸਾਡਾ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤੇ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ 12 ਵੈਪਨ ਚੋਰੀ ਹੋਏ ਸੀ ਇਹਦੇ ਚ ਜਿਹਦੇ ਚ ਪੁਆਇੰਟ 12 ਬੋਰ ਦੀਆਂ ਜਾਦਾ ਗਨ ਸੀ ਕੁਝ ਪੰਪ ਐਕਸ਼ਨ ਨੇ ਤੇ ਕੁਝ ਡਬਲ ਬੈਰਲ ਹੈਗੀਆਂ ਨਾਲ ਕਾਰਤੂਸ ਸੀਗੇ ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਹਿੰਸ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਕ੍ਰਾਈਮ ਹੈ ਉਹਨੂੰ ਉਹਦੇ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਤੁਹਾਨੂੰ ਯਾਦ ਹੋਣਾ ਕਿ 21 22 ਦੀ ਰਾਤ ਨੂੰ ਤੇ ਸੁਬਾ ਨੂੰ थाना ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਾਨ ਹਾਊਸ ਦੇ ਵਿੱਚ ਇਹ ਚੋਰੀ ਹੋ ਗਈ ਸੀ ਬੜਾ ਸੈਂਸੇਸ਼ਨਲ ਕੇਸ ਸੀ ਔਰ ਬਹੁਤ سارے ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ बार-बार ਵੀ ਦੇਖੋ ਜੀ ਇਹਦੇ ਵਿੱਚ ਕੋਈ ਕਲੂ ਨਹੀਂ ਹੈ ਇਹਦੇ ਵਿੱਚ ਹੋ ਨਹੀਂ ਹੈ ਉਹ ਆਪਣੀ ਜਗ੍ਹਾ ਠੀਕ ਸੀਗੇ ਪਰ ਸਾਡਾ 메ਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤੇ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ ਗੱਲ ਮੁਲਜ਼ਮਾਂ ਤੱਕ ਪਹੁੰਚ ਜਾਂਦੀ ਹੈ ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ 12 ਵੈਪਨ ਚੋਰੀ ਹੋਏ ਸੀ ਇਹਦੇ ਚ ਜਿਹਦੇ ਚ ਪੁਆਇੰਟ 12 ਬੋਰ ਦੀਆਂ ਜਿਆਦਾ ਗਨ ਸੀ ਕੁਝ ਪੰਪ ਐਕਸ਼ਨ ਨੇ ਤੇ ਕੁਝ ਡਬਲ ਬੈਰਲ ਹੈਗੀਆਂ ਨਾਲ ਕਾਰਤੂਸ ਸੀਗੇ ਔਰ ਕੁਝ ਕੈਸ਼ ਉਥੋਂ ਗਨ ਹਾਊਸ ਤੋਂ ਜਿਹੜਾ ਚੋਰੀ ਹੋਇਆ ਸੀਗਾ ਇਹ ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਡੀਸੀਪੀ ਹਰਪ੍ਰੀਤ ਮੰਡੇਰ ਜੀ ਡਾਕਟਰ ਪ੍ਰਗਿਆ ਜੈਨ ਜੀ ਏਡੀਸੀਪੀ ਪ੍ਰਭਜੋਤ ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਵਨ ਦੇ ਅਮੋਲਕ ਦੀਪ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਬੀਰ ਸਿੰਘ ਵੀ ਇਹ ਸਾਰੇ ਲੱਗੇ ਰਹੇ ਦਿਨ ਰਾਤ ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ ਬਾਰ-ਬਾਰ ਬਾਰ-ਬਾਰ ਇਸ ਕੇਸ ਨੂੰ ਅਸੀਂ ਫੋਲੋ ਕੀਤਾ ਇਹ ਕੇਸ ਦੇ ਵਿੱਚ ਟਿਪੀਕਲ ਗੱਲ ਤੁਹਾਡਾ ਨਾਲ ਦੀ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਆ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ ਵਿਊ 'ਚ ਨਾ ਲੈ ਕੇ ਆਈਏ। ਉਹਨੇ ਸਾਰੇ ਵਾਰਦਾਤ ਦੇ ਦੌਰਾਨ ਇਹਨਾਂ ਨੇ ਆਪਣੇ ਮੂੰਹ ਟਕੇ ਹੋਏ ਸੀਗੇ। ਗਲਵਜ਼ ਪਾਏ ਹੋਏ ਸੀ। ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋਣ। ਸੋ ਜੋ ਮੋਡਲੀ ਪੁੱਛ ਗਏ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮੰਨ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ ਸੋ ਦੈਟ ਸੀਸੀਟੀਵੀ ਜਿਹੜੇ ਅਵੋਇਡ ਹੋ ਜਾਣ ਔਰ ਜਾ ਕੇ ਜਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਔਰ ਇੱਕ ਵਹੀਕਲ ਦੇ ਉੱਤੇ ਚੜ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ ਸੋ ਦੈਟ ਪੁਲਿਸ ਡਿਟੈਕਟ ਹੀ ਨਾ ਕਰ ਸਕੇ ਔਰ ਬੜਾ ਡਿਫਿਕਲਟ ਕੇਸ ਸੀਗਾ ਇਹਨੂੰ ਬਾਰ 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 ਇਹਦੇ ਉੱਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ ਹਰ ਪਹਿਲੂ ਤੋਂ ਦੇਖਿਆ ਔਰ ਜਿਹੜੀ ਟ੍ਰੈਡੀਸ਼ਨਲ ਪੁਲਿਸਿੰਗ ਹੈ ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ ਉਹਦੇ ਵਿੱਚ ਮੌਕਾ ਵਾਰਦਾਤ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ ਚਾਹੇ ਉਹ ਬਲੱਡ ਹੈ ਚਾਹੇ ਉਹ ਕੋਈ ਔਜ਼ਾਰ ਨਹੀਂ ਉਹਨਾਂ ਨੂੰ ਵੀ ਅਸੀਂ ਕਦੇ ਨਜ਼ਰ ਅੰਦਾਜ਼ ਨਹੀਂ ਕੀਤਾ ਉਹਦੇ ਚ ਸਾਰੀ ਜਦੋਂ ਇਹ ਕੜੀ ਜੋੜੀ ਜਿੱਦਾਂ ਆਪਾਂ ਛੋਟੇ-ਛੋਟੇ ਚੀਜ਼ਾਂ ਨਾਲ ਕੜੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ ਉਦਾਂ ਤਿਆਰ ਕੀਤੀ ਉਹਦੇ ਚ ਫਿਰ ਅਸੀਂ ਬੰਦੇ ਦੋਨੇ ਆਈਡੈਂਟੀਫਾਈ ਕਰਨ ਚ ਕਾਮਯਾਬ ਹੋਏ ਆ ਔਰ ਤਕਰੀਬਨ ਅੱਜ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਅਦਾਤ ਵੀ ਵੱਡੀ ਸੀਗੀ ਵੈਪਨ ਡੰਪ ਕਰਕੇ ਇੱਥੋਂ ਚੰਡੀਗੜ੍ਹ ਚਲੇ ਗਏ ਚੰਡੀਗੜ੍ਹ ਤੋਂ ਬਾਅਦ ਪਾਣੀਪਾਤ ਦਿੱਲੀ ਯੂਪੀ ਆਗਰਾ ਕੁੰਦੇ ਕਮਦੇ ਰਹੇ ਲੈਂਟੇ ਮਾਲ ਚੰਡੀਗੜ੍ਹ ਤੋਂ ਸ਼ੋਪਿੰਗ ਵੀ ਕੀਤੀ ਜੋ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘਟ ਜੇਗਾ ਫਿਰ ਕਰਾਂਗੇ ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ ਅਸੀਂ ਬਿਲਕੁਲ ਦਿਨ ਰਾਤ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਇਹਨਾਂ ਨੂੰ ਅਸੀਂ ਅਸੀਂ ਗ੍ਰਿਫਤਾਰ ਕੀਤਾ। ਔਰ ਮੈਂ ਇਹਦੇ ਵਿੱਚ ਜਿਹੜੀ ਰਿਕਵਰੀ ਹੈ ਉਹ ਹੈਗੀਆਂ ਟੋਟਲ ਡਬਲ ਬੈਰਲ ਗਨਸ ਹੈਗੀਆਂ 9 ਜਿਹਨੂੰ 12 ਬੋਰ ਦੁਨਾਲੀ ਕਹਿੰਦੇ ਆਪਾਂ ਪੰਜਾਬੀ ਚ ਪੰਪ ਐਕਸ਼ਨ ਹੈਗੀਆਂ 3 ਪੰਪ ਐਕਸ਼ਨ ਹੁੰਦੀਆਂ ਜਿਹਦੇ ਚ 5-6 ਰਾਉਂਡ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਹੈ ਉਹ। ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲਿਆ ਨੇ ਤੋਂ ਨਗਦੀ ਕੁਛ ਮਿਲੀ ਹੈ ਬਾਕੀ ਤਾਂ ਖਰਚੂ ਕੇ ਸੀ ਔਰ ਉਹਨੇ ਕੁਛ ਸੋਨੇ ਦੇ ਆਪਣੇ 29 ਵਗੈਰਾ ਬਣਵਾ ਲੀਆਂ ਸੀ ਉਹ ਵੀ ਬਰਾਮਦ ਕੀਤੀਆਂ ਔਰ ਇਹਦੇ ਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਕਿ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ ਉਹ ਤਾਂ ਚਲੋ ਡਿਫਰੈਂਟ ਗੱਲ ਆ ਜੇ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਜੇ ਇਨਵੈਸਟੀਗੇਟ ਕਰਨਾ ਬਾਕੀ ਹੈ ਕਿਉਂਕਿ ਬੜੀ ਜਲਦੀ ਹੋਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਕ ਗੱਲ ਹੋਰ ਵੀ ਆਈ ਜਿਹੜੇ ਦੋ ਮੁਲਜ਼ਮ ਨੇ ਇੱਕ ਅਜੀਤ ਏਰੀਆ ਏਲੀਅਸ ਗੋਲੂ ਇਹ ਥਾਣਾ ਬੇਗਾਪੁਰ ਉਨਾਉਂ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ ਅਟਰੀਮ ਪਾਸ ਹੈ ਤਕਰੀਬਨ 19 ਸਾਲ ਦਾ ਹੈਗਾ ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਦ ਰੋਡ ਤੇ ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ ਇਹ 20 ਸਾਲ ਦਾ ਹੈ ਤੇ 10ਵੀਂ ਪਾਸ ਹੈ welding ਦਾ ਕੰਮ ਕਰ ਰਿਹਾ ਹੈ ਇਹ ਦੋਨੋਂ ਬੰਦਿਆਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਨਾਲ ਕੰਮ ਕੀਤਾ ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ ਇਹ ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ ਉਹਨੇ ਮੁੜ ਕੇ ਇਹਨ ਤੋਂ ਕੁਝ ਪੈਸੇ ਪੁਛੇ ਲਏ ਔਰ ਮੁੜ ਕੇ ਨੰਬਰ ਬਰਗਾਂ ਬਲਾਕ ਕਰਤਾ ਇਹਦੇ ਮਨ ਚ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋ ਇੰਨੇ ਵੈਪਨ ਨੇ ਤੇ ਉਹ ਪਾਣੀ ਪਾਦੀ ਰਹਿਣ ਵਾਲੀ ਸੀ ਲੜਕੀ ਤੇ ਉਹਦਾ ਵੀ ਮੈਂ ਕੰਮ ਕਰਾਂ ਅਜੀਤ ਗੋਲੂ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਮੁਕਦਮਾ ਨੰਬਰ 343 ਹੈਗਾ ਉਹ ਉਦੋਂ ਵੀ ਚੋਰੀ ਤੇ ਮਾਲ ਇਦੁਰ-ਉਦੁਰ ਖੁਰਦਪੁਰ ਕੰਨ ਦਾ ਥਾਣਾ 2 ਡਿਵੀਜ਼ਨ ਅੰਮ੍ਰਿਤਸਰ ਦਾ ਹੈ 30 10 23 ਦਾ ਉਹਦੇ ਤੇ ਜਮਾਨਤ ਤੇ ਜਦੋਂ ਦਾ ਆਇਆ ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ ਕਦੋਂ ਆਇਆ ਜਮਾਨਤ 16 ਦਸੰਬਰ 20 ਦਸੰਬਰ ਦਸੰਬਰ ਚ ਜਮਾਨਤ ਆ ਗਿਆ ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ ਕੋਈ ਜਲਦੀ ਜ਼ਮਾਨਤ ਹੋ ਗਈ ਇਹਦੀ ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਕਰੀ ਸਾਰਾ ਕੁਝ ਕੀਤਾ ਉਹਥੇ ਉਸ ਜਗ੍ਹਾ ਘਟਣਾ ਇੱਥੀ ਉਹਦੇ ਮਰਦ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ ਪਹਿਲਾਂ ਇਹ ਮੰਦਿਰ ਦੇ ਬਾਹਰ ਆਪਣੇ ਇਨਸਟਰੂਮੈਂਟ ਰੱਖ ਕੇ ਆਏ ਇੱਕ ਵਾਰ ਦੇਖਿਆ ਵੀ ਸਾਰੇ ਟਿਕ ਗਿਆ ਕੰਮ ਉਸ ਤੋਂ ਬਾਅਦ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸੰਨ ਲਾਈ ਉਸ ਤੋਂ ਬਾਅਦ ਉਤਰ ਕੇ ਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ ਦੂਜਾ ਮੁੰਡਾ ਪਿੱਛੇ ਰਿਹਾ ਜੀ ਮੇਰਾ ਨਾਮ ਸੁਰੀਸ਼ ਰੋੜਾ ਜੀ ਜੋ ਕਿ ਮੈਂ ਰਾਇਲ ਗਾਂਧਾ ਉਸੰਬਰੀ ਸਰਦਾ ਦਾ ਓਨਰ ਆ ਜੀ 21 ਤਰੀਕ ਰਾਤ ਨੂੰ ਮੇਰੀ ਗਨ ਹਾਊਸ ਤੇ ਚੋਰੀ ਹੋ ਗਈ ਸੀ ਜੀ ਤੇ ਮੈਂ ਦਿਲੋਂ ਤਨਵਾਦੀਆਂ ਪੁਲਿਸ ਕਮਿਸ਼ਨਰ ਸਰਦਾਸਰ ਗੁਰੂਪ੍ਰੀਤ ਸਿੰਘ ਭੁੱਲਰ ਜੀ ਦਾ ਜਿਨ੍ਹਾਂ ਦੀ ਟੀਮ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਨਿਆਂ ਦਿਵਾਇਆ ਤੇ ਮੇਰਾ ਸਾਰਾ ਸਮਾਨ ਬਰਾਮਦ ਕੀਤਾ ਮੈਂ ਤਹਿ ਦਿਲੋਂ ਉਹ ਸਾਰੀ ਟੀਮ ਦਾ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਸੈਲੂਟ ਕਰਦਾ ਹਾਂ ਜੀ ਠੀਕ ਹੈ